ਮਲਸੀਆਂ ਪਿੰਡ ਜੀਰੇ ਦਾ, ਜਿੱਥੇ ਬਹੁਤ ਭਿਆਨਕ ਅੱਗ ਲੱਗ ਚੁੱਕੀ ਹੈ। ਮਲਸੀਆਂ ਤੇ ਖੜੀ ਕਣਕ ਦੇਖੋ ਤੁਸੀਂ, ਇਧਰ ਮੁਰਗੀ ਫਾਰਮ ਨੂੰ ਵੀ ਪੈ ਚੁੱਕੀ ਹੈ ਬਿਲਕੁਲ। ਮੁਰਗੀਆਂ ਜਿਹੜੀਆਂ, ਉਹਨਾਂ ਦਾ ਵੀ ਨੁਕਸਾਨ ਹੋਊਗਾ। ਦੇਖੋ। ਹਾਏ ਓ ਰੱਬਾ, ਹੈਂ ਭੈਣ ਚੋ, ਮੱਚ ਗਿਆ ਕਣਕ ਦਾ ਸਾਰਾ ਏਰੀਆ। ਹੋ ਖੜੀ ਕਣਕ ਨੂੰ ਵੀ ਪੈ ਗਈ ਓਏ ਹੋਵੇ। ਉਧਰ ਨੂੰ ਹੀ ਆ। ਹੋ ਸੱਚਾ ਪਾਤਸ਼ਾਹ ਮਾਲਕਾ, ਬਹੁਤ ਮਾੜਾ ਕੰਮ ਹੋਇਆ ਯਾਰ। ਇਧਰੋਂ ਤਾਂ ਬਾਅਦ ਏ ਹੈ ਬਾਈ ਓਏ।